ਲਓ ਜੀ, ਟਾਈਮ ਹੋ ਗਿਆ ਦਸ ਵੱਜ ਗਏ ਤੇ ਸਾਡੀਆਂ ਹੋਈਆਂ ਗੁੱਡ ਮਾਰਨਿੰਗ। ਅੱਜ ਹੈਗਾ ਜੀ Sunday ਤੇ ਭਲਵਾਨ ਮੇਰੇ ਦਾ ਵਲੌਗ ਚੱਲ ਰਿਹਾ। ਨਿਰੇ ਹੀ ਹਾਸੇ ਨੇ ਯਾਰ ਬਾਈ ਦੇ। ਤੇ ਇੱਧਰ ਚੱਲਦਾ ਪਿਆ ਆਪਣਾ ਕੰਮ ਐਡੀਟਿੰਗਾਂ ਡੂਟਿੰਗਾਂ ਦਾ, ਹਜੇ ਤਾਂ ਚਾਹ ਹੀ ਪੀਤੀ ਐ। ਤੇ ਇੱਧਰ ਚੱਲਦੀਆਂ ਨੇ ਤਿਆਰੀਆਂ ਮੂਲੀ ਵਾਲੇ ਪਰੌਂਠੇ।
ਨਾ ਵੇ, ਇੰਨੀ ਭੀੜ ਕੇ ਕਰ ਦਿੰਦਾ।
ਮੈਂ ਤੋਂ ਕਦੋਂ ਕੀਤੀ ਮੂਲੀ ਵਾਲੇ? ਲਾਓ ਜ਼ੋਰ, ਖੋਲੋ, ਲਾਓ ਜ਼ੋਰ, ਲਾ ਕੇ ਜ਼ੋਰ।
ਇਹਨੂੰ ਆ ਵੇਖ। ਨਹੀਂ ਲੱਗਦਾ।
ਉਹ ਮੈਨੂੰ ਹੀ ਖੋਲਣੀ ਪੈਣੀ ਯਾਰ ਭਲਵਾਨ ਬੰਦੇ ਨੂੰ। ਮੂਲੀ ਵਾਲੇ ਪਰੌਂਠਿਆਂ ਦੀ ਤਿਆਰੀ ਹੈ ਜੀ, ਖਾ ਪੀ ਕੇ ਆਪਾਂ ਫੇਰ ਸੌਂ ਜਾਣਾ। ਤੇ ਬਾਹਰ ਦਾ ਮਾਹੌਲ ਚੈੱਕ ਕਰਾਉਣਾ ਤੁਹਾਨੂੰ, ਹਜੇ ਧੁੰਦ ਆ ਪੂਰੀ, ਬਾਹਰੋਂ ਜਾ ਕੇ ਦਿਖਾਉਣਾ ਤੁਹਾਨੂੰ। ਲੈ ਵੀ ਹਜੇ ਤਾਂ ਦਰਵਾਜ਼ੇ ਵੀ ਨਹੀਂ ਖੁੱਲੇ ਸੱਜਣੋ, ਦਰਵਾਜ਼ੇ ਵੀ ਨਹੀਂ ਖੁੱਲੇ। ਉਹ ਕਰੋ ਚੈੱਕ ਮਾਹੌਲ। ਚਲੋ ਓਏ ਹੋਏ ਹੋਏ, ਠੰਡ, ਧੁੰਦਾਂ ਹਜੇ ਵੀ ਪੂਰੀਆਂ ਪਈਆਂ ਹੋਈਆਂ ਨੇ। ਆਹ ਖੜਾ ਯਾਰਾਂ ਦਾ ਯੋਂਗਾ। ਗੱਡੀ ਦੀ ਹਾਲਤ ਬੁਰੀ ਹੋ ਗਈ, ਅਪਾਇੰਟਮੈਂਟ ਲੈ ਲਈ ਆਪਾਂ ਤੇ ਕੱਲ ਨੂੰ ਇਹਦੀ ਸਰਵਿਸ ਕਰਾਉਂਦੇ ਆ। ਇਹ ਨੀਲਾ ਨੀਲਾ ਜਿਹਾ ਕਿਉਂ ਆ ਰਿਹਾ? ਹਾਂ, ਹੁਣ ਸਹੀ ਆਇਆ, ਨੀਲਾ ਨੀਲਾ ਜਿਹਾ ਹੋ ਗਿਆ ਸੀਗਾ। ਸਤਿ ਸ੍ਰੀ ਅਕਾਲ ਜੀ, welcome back to channel guys. ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਅਸੀਂ welcome ਕਰਦੇ ਹਾਂ ਤੁਹਾਡਾ ਅੱਜ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਹੈਗੇ ਜੀ Sunday ਤੇ ਅੱਜ ਹੋਈਆਂ ਨੇ ਮਾਰਨਿੰਗਾਂ ਲੇਟ ਤੇ ਹਜੇ ਤਾਂ ਚਾਹ ਪਾਣੀ ਪੀਤਾ ਤੇ ਮਾਹੌਲ ਚੋਂ ਤੁਹਾਨੂੰ ਮੈਂ ਚੈੱਕ ਕਰਵਾਤਾ। ਤੇ ਹੁਣ ਚੱਲ ਰਹੀਆਂ ਨੇ ਤਿਆਰੀਆਂ ਪਰੌਂਠਿਆਂ ਦੀਆਂ ਸੱਜਣਾ, ਪਰੌਂਠੇ ਬਣ ਰਹੇ ਨੇ, ਮੂਲੀ ਵਾਲੇ ਪਰੌਂਠੇ ਬਣਾਉਣ ਲੱਗੇ ਨੇ ਅੱਜ ਮੰਮੀ। ਇੱਕ ਬੰਦਾ ਸਾਡਾ ਹਜੇ ਉੱਠ ਕੇ ਦੁਬਾਰਾ ਸੌਂ ਗਿਆ,
ਸੌਂ ਗਿਆ।
ਆਰਾਮ ਕਰ ਰਿਹਾ ਹੈ, ਆਰਾਮ ਕਰ ਰਿਹਾ ਹੈ ਜੀ। ਤੇ ਬਾਕੀ ਅੱਜ Sunday ਕੁਝ ਖਾਸ ਪਲਾਨ ਨਹੀਂ ਹੈਗੇ, ਅਗਰ ਹੋਏ ਤਾਂ ਤੁਹਾਨੂੰ ਦਿਖਾਵਾਂਗੇ ਜ਼ਰੂਰ ਵੀ ਕੁਝ ਕਰਦੇ ਆ। ਜੁੜੇ ਰਹੋ ਵਲੌਗ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਇਦਾਂ ਹੀ ਪਿਆਰ ਦਿੰਦੇ ਰਹੋ ਬਸ। Thank you. ਤੇ ਆ ਜਾਓ ਅੱਜ ਜਿਹਨੇ ਪਰੌਂਠੇ ਖਾਣੇ ਨੇ।
ਮੂਲੀਆਂ ਹੀ ਨੇ।
ਕੀ ਕੀ ਕਹਿੰਦੇ ਹੋ? ਕੁਛ ਨਹੀਂ ਪਾਇਆ, ਸਿੰਪਲ ਮੂਲੀ ਵਾਲੇ ਪਰੌਂਠੇ। ਉਹ ਸਿੰਪਲ ਜ਼ਿਆਦਾ ਵਧੀਆ ਲੱਗਦੇ ਨੇ ਯਾਰ, ਕੁਛ ਨਹੀਂ ਪਾਉਣਾ ਚਾਹੀਦਾ। ਤੇ ਆਹ ਪਾਇਆ ਸੀ ਆਪਾਂ ਅਚਾਰ। ਅਚਾਰ ਆਪਣਾ ਆਲਮੋਸਟ ਆਲਮੋਸਟ ਬਣ ਕੇ ਤਿਆਰ ਹੋ ਚੁੱਕਿਆ ਹੈ, ਅਦਰਕ ਦਾ, ਹਰੀਆਂ ਮਿਰਚਾਂ ਦਾ ਤੇ ਗਲਗਲ ਦਾ ਤੇ ਨਿੰਬੂ ਦਾ, ਢੇਊ ਦਾ ਅਚਾਰ, ਨਿੰਬੂ ਦਾ ਅਚਾਰ।
ਗਲਗਲਾਂ ਦਾ ਤੇ ਨਿੰਬੂ ਦਾ, ਗਲਗਲਾਂ ਹੀ ਨੇ, ਨਿੰਬੂ ਕਿੱਥੇ?
ਨਿੰਬੂ ਤਾਂ ਹੈ ਹੀ ਨਹੀਂ ਸੱਚ।
ਬਣਾਓ ਫਟਾਫਟ, ਫਿਰ ਤੁਸੀਂ ਚੁਪਹਿਰੇ ਤੇ ਵੀ ਜਾਣਾ ਏ। ਹੈਂ, ਜਾਣਾ
ਬਣਾਉਣੀ ਆ, ਜਾਣਾ ਹੈ।
ਜਾਣਾ ਕਿੰਨੇ ਵਜੇ?
ਹੂੰ। ਗਿਆਰਾਂ, ਸਾਢੇ ਗਿਆਰਾਂ ਵਜੇ।
ਤੇ ਅੱਜ ਤੋਂ ਬਈ ਸਭਾ ਦੇ ਦਿਨ ਸ਼ੁਰੂ ਨੇ ਜੀ, ਤੇ ਰੱਬ ਦਾ ਨਾਮ ਲਓ, ਮੈਂ ਤਾਂ ਲੈਂਦਾ ਨਹੀਂ, ਮਤਲਬ ਹਾਸੇ ਦੀ ਗੱਲ ਹਾਸੇ 'ਚ ਆ, ਪਰ ਜੋ ਉਹਨਾਂ ਦੀਆਂ ਸ਼ਹੀਦੀ ਨੇ, ਸ਼ਹੀਦੀਆਂ ਨੇ ਜੋ, ਤੇ ਸਭਾ ਦੇ ਦਿਨ ਨੇ, ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਜ਼ਰੂਰ ਆਪਣੇ ਗੁਰੂਆਂ ਨੂੰ ਔਰ ਯਾਦ ਰੱਖਣਾ ਚਾਹੀਦਾ। ਤੇ ਅਸੀਂ ਕੋਸ਼ਿਸ਼ ਕਰਾਂਗੇ ਜੇ ਫਤਿਹਗੜ੍ਹ ਸਾਹਿਬ ਜਾਇਆ ਗਿਆ ਸਾਡੇ ਤੋਂ, ਕਿਉਂਕਿ ਭੀੜ ਬਹੁਤ ਹੁੰਦੀ ਹੈ ਇਹਨਾਂ ਦਿਨਾਂ ਦੇ ਵਿੱਚ। ਹੈਰੀ ਨਾਲ ਬਣਾਉਂਦੇ ਹਾਂ ਪ੍ਰੋਗਰਾਮ, ਤੇ ਜੇ ਗਏ ਅਸੀਂ ਰਾਤੋਂ ਰਾਤ ਜਾ ਕੇ ਜ਼ਰੂਰ ਦਰਸ਼ਨ ਮੇਲੇ ਕਰਕੇ ਆਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਇੱਥੇ ਬਹੁਤ ਭੀੜ, ਬਹੁਤ ਜ਼ਿਆਦਾ ਰਸ਼ ਹੁੰਦਾ ਟਰਾਲੀਆਂ ਦਾ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਲੰਗਰ ਲੱਗੇ ਹੁੰਦੇ ਨੇ। ਤੇ ਹੈਂ ਤੁਸੀਂ ਕਿੱਥੇ ਜਾਓਗੇ?
ਅਸੀਂ ਵੀ ਜਾਣਾ ਹੈ, ਅਸੀਂ ਵੀ ਜਾਣਾ
ਭੀੜ ਹੈ ਜੀ, ਤੁਸੀਂ ਬਾਅਦ ਚ ਜਾਇਓ ਜੀ, ਭੀੜ ਬਹੁਤ ਹੈ ਜੀ। ਇੱਧਰ ਮੰਮੀ ਬਣਾਉਣ ਲੱਗੇ ਪਰੌਂਠੇ ਤੇ ਇੱਧਰ ਆਪਾਂ ਬਣਾ ਲੈਂਦੇ ਚਾਹ। ਚਾਹ ਦੇ ਨਾਲ ਜਿਹੜੇ ਮੂਲੀ ਦੇ ਪਰੌਂਠੇ ਖਾਧੇ ਜਾਣਗੇ ਨਾ, ਸਰਦੀਆਂ ਮੇਂ ਚਾਏ ਔਰ ਪਰੌਂਠੇ ਐਂਡ ਗੱਲਬਾਤ ਗੱਲਬਾਤ ਗੱਲਬਾਤ। ਚਾਹ ਆਪਣੀ ਬਣ ਗਈ ਹੈ ਜੀ, ਇੱਧਰੋਂ ਪਰੌਂਠੇ ਵੀ ਬਣ ਗਏ ਨੇ, ਤੇ ਬਸ ਹੁਣ ਛਕਾਂਗੇ, ਛਕਣ ਦੀ ਤਿਆਰੀ ਹੈ ਜੀ। ਆਜੋ। ਨਹੀਂ, thank you so much for ਮੂਲੀ ਵਾਲਾ ਪਰੌਂਠਾ, ਬਹੁਤ ਵਧੀਆ ਸੀ, ਬਹੁਤ ਸਵਾਦ ਸੀ, ਨਜ਼ਾਰਾ ਆ ਗਿਆ, ਆਨੰਦ ਆ ਗਿਆ। ਤੇ ਇਹਨੂੰ ਛੱਡ ਦੋ ਹੁਣ,
ਹਾਏ, ਮੇਰੀ ਤੇ ਫੇਵਰੇਟ ਹੈ।
ਇਹ ਫੇਵਰੇਟ ਆ। ਉਦਣ ਵਾਲੀ ਬੈਂਗਣਾਂ ਦੀ ਸਬਜ਼ੀ ਚੱਲਦੀ ਹੈ ਜੀ, ਇਹ ਪਰੌਂਠਿਆਂ ਨਾਲ ਵੀ ਖਾਣਗੇ ਹੁਣ। ਇਹ ਬੀਬੀਆਂ ਦੀ ਆਦਤ ਨਹੀਂ ਜਾਂਦੀ ਬਾਈ। ਲਓ ਵੀ ਮਿੱਤਰੋ ਤੇ ਪਿਆਰਿਓ, ਹੋ ਗਈ ਹੈ ਸ਼ਾਮ, ਅੱਜ Sunday ਦਾ ਦਿਨ, ਤੇ ਆਪਾਂ ਕੀਤਾ ਕੱਲਾ ਆਰਾਮ। ਤੇ ਆਪਾਂ ਹੁਣ ਚੱਲਦੇ ਆਂ ਹੈਰੀ ਕੋਲ, ਇੱਕ ਦੋ ਕੰਮ ਨੇ ਉਹ ਕਰ ਲਈਏ, ਤੇ ਨਾਲੇ ਗੇੜੀ ਛੜੀ ਲਾ ਆਈਏ। ਆ ਜਾਓ ਫਿਰ। ਤੇਰੇ ਕੋਲ ਹੋਰ ਕੋਈ ਜਗ੍ਹਾ ਨਹੀਂ ਹੈਗੀ?
ਜਗ੍ਹਾ ਇਹਨਾਂ ਨਾਲ ਹਿੱਸਾ ਪਾਉਣਾ ਆਪਾਂ, ਫਿਰ ਤਾਂ ਖਣ ਕੇ ਖਾਣਾ ਪੈਂਦਾ ਹੈ।
ਹਿੱਸਾ ਥੋੜੀ ਪਾਉਣਾ, ਸਾਹਮਣੇ ਸਾਹਮਣੇ ਪਲੈਨਿੰਗ ਚੱਲਦੀ ਹੈ, ਫਿਰ ਤਾਂ ਆਪਾਂ ਇੱਥੇ ਬੈਠੇ ਰਿਹਾ ਕਰਾਂਗੇ।
ਸਾਹਮਣੇ ਚੱਲਦੇ ਆ ਪਲੈਨਿੰਗ। ਮੈਂ ਤਾਂ ਆਪ ਇੰਨਾ ਵੀ ਚਾਹ ਕਿਹੜੀ ਆਪਾਂ ਉੱਥੇ ਪੀ ਪੀਆ ਕਰਾਂਗੇ, ਇਹਨਾਂ ਤੇ ਮੰਗਾਇਆ ਕਰਾਂਗੇ। ਮੈਂ ਡੋਲੂ ਮੰਗਾ ਲਿਆ ਕਰੂੰ ਉਹਨਾਂ ਭਰਾ ਕੇ।
ਔਖਾ।
ਤੇ ਔਖਾ ਨਹੀਂ, ਮੈਨੂੰ ਨਾ ਐਂ ਹੋ ਰਿਹਾ ਸੀ ਬਸ ਵੀ ਘਰੇ ਵੀ ਅੱਜ Sunday ਕਰਕੇ ਘਰੇ ਅੰਦਰ ਬੈਠਾਂਗਾ, ਵੀ ਮਾੜਾ ਬਾਹਰ ਹੀ ਗੇੜਾ ਕੱਢ ਆਈਏ।
ਹਾਂ, ਆ ਚੂਰੀ ਚੂਰੀ ਖਾਈ ਅੱਜ, ਚੂਰੀ ਖਾਈ ਅੱਜ, ਦੇਸੀ ਘਿਓ ਵਾਲੀ ਚੂਰੀ ਖਾਂਦੇ ਆ।
ਪਰ ਫਿਰ ਯਾਦ ਆਇਆ ਵੀ ਐਤਕੀ ਚੂਰੀ ਖਾਂਦੇ ਆ।
ਦੇਖੋ ਅਸੀਂ ਪਹੁੰਚ ਚੁੱਕੇ ਹਾਂ ਜੀ ਚਾय ਚੂਰੀ।
ਹਾਂ, ਤਾਕਤ ਵਾਲੀ ਚੀਜ਼, ਤਾਕਤ ਵਾਲੀ ਚੀਜ਼ ਵੀ ਚੂਰੀ ਖਾ ਕੇ ਦੇਖ ਲਈਏ, ਹੱਡ ਗੋਡੇ ਘਸੇ ਪਏ ਨੇ।
ਹਾਂ, ਕਹਿੰਦੇ ਕੌਣ ਆ ਗਿਆ, ਕਹਿੰਦੇ ਕੌਣ ਆ ਗਿਆ, ਕਹਿੰਦੇ ਵੈਦ ਸਾਹਿਬ ਆ ਗਏ।
ਮੈਂ ਆਇਆ ਵੀ
ਤੂੰ ਮੋਹਾਲੀ ਤੋਂ ਕਿਵੇਂ ਆ ਗਿਆ?
ਚਾਹ ਪੀਣ ਬਾਈ।
ਤੈਨੂੰ ਉੱਥੇ ਵਾਲਾ ਚਾਈ ਚੂਰੀ ਵਧੀਆ ਨਹੀਂ ਲੱਗਿਆ?
ਨਾ ਨਾ, ਇੱਥੇ ਸੰਗਰੂਰ ਸੰਗਰੂਰ ਆ ਬਾਈ।
ਸੰਗਰੂਰ
ਸੰਗਰੂਰ ਦੀ ਰੀਸ ਥੋੜੀ ਆ ਯਾਰ ਕਿਤੇ।
ਨਾ ਨਾ, ਮੋਹਾਲੀ ਮੋਹਾਲੀ ਤਾਂ ਫਿਰ ਮੋਹਾਲੀ ਹੈ
ਹਨਾ? ਹਾਂ, ਸੰਗਰੂਰ ਤਾਂ ਫਿਰ ਐ ਸੰਗਰੂਰ ਵਰਗੀ ਟੱਕਰ ਕਿਤੇ ਨਹੀਂ ਹੈ ਜੀ, ਤਾਂ ਇੱਥੇ ਹੀ ਲੱਗਦਾ ਹੈ।
ਜੀ, ਤਾਂ ਇੱਥੇ ਆ ਕੇ ਲੱਗਦਾ। ਹੋਰ ਕਿਹੜਾ ਆ ਰਿਹਾ ਹੁਣ? ਕਰਦੇ ਆਰਡਰ ਕੁਛ।
ਹੈ ਆਇਆ ਹੁਣ ਉਹ ਚੇਲਾ ਫੋਨ ਚੱਕਦਾ।
ਲੈ ਯਾਰ, ਗੱਲ ਹੈ ਕੋਈ?
ਮਹਾਨ ਹਸਤੀਆਂ ਆਉਂਦੀਆਂ ਨੇ, Amritpal Singh ji ਆਉਂਦੇ ਨੇ।
ਕੌਣ ਆ ਰਿਹਾ? Sunny? Sunny
Sunny ਆ ਰਿਹਾ।
ਅੰਮ੍ਰਿਤਪਾਲ ਸਿੰਘ ਜੀ ਦੱਸ ਤਾਂ
Okay okay.
ਮਿਲੋ ਜੀ ਟਰੈਕਟਰਾਂ ਦੇ ਮਾਲਕਾਂ ਤੋਂ, ਟਰੈਕਟਰਾਂ ਦੇ ਮਾਲਕਾਂ ਨੂੰ ਮਿਲੋ ਜੀ। ਇਹ ਪਾਰਟੀ ਕਰ ਰਿਹਾ ਮੁੰਡਾ।
ਸੌ ਟਰੈਕਟਰਾਂ ਤੋਂ ਭੇਜਤਾ ਆਸਟ੍ਰੇਲੀਆ
ਹਾਂ,
ਇੱਕ ਆਪਾਂ ਇੱਧਰ ਰੱਖ ਲਿਆ, ਵਿੱਚੋਂ ਵਿੱਚੋਂ ਰੱਖ ਲਿਆ ਆਪਾਂ ਨੇ, ਵਿੱਚੋਂ ਰੱਖ ਲਿਆ।
ਤੇ ਇਹਨੇ ਦੱਸਿਆ ਨਹੀਂ।
ਇੱਕ ਰੱਖ ਲਿਆ ਆਪਾਂ ਜੌਂਡੀਅਰ ਲਿਆਂਦਾ ਚਾਰ ਬਾਈ ਚਾਰ ਬਵੰਜਾ ਦਸ, ਬਵੰਜਾ ਦਸ ਹੀ ਸੀਗਾ ਕਿ ਗਲਤ ਹੋ ਜੇ ਪਤਾ ਨਹੀਂ, ਬਵੰਜਾ ਦਸ ਸੀਗਾ ਸ਼ਾਇਦ।
ਕਿਹੜਾ ਲੈਂਦਾ ਟਰੈਕਟਰ, ਕਿਹੜਾ ਲੈਂਦਾ? ਵਾਹ, ਕੀ ਬਾਤ ਹੈ। ਬਸ ਇਹਦੀ ਪਾਰਟੀ ਕਰ ਰਿਹਾ ਜੀ ਇਹ, ਬਸ ਇਹੀ ਇਹਦੀ ਪਾਰਟੀ ਲੈ ਰਹੇ ਹਾਂ ਅਸੀਂ ਹੁਣ ਬਸ ਇਹਦੇ ਤੋਂ।
ਕਹਿੰਦਾ ਹਰੇ ਰੰਗ ਦਾ ਹੀ ਨਹੀਂ ਪਤਾ ਕਿਹੜਾ।
ਅਸੀਂ ਆਰਡਰ ਨਹੀਂ ਕੀਤਾ ਵੀਰੇ ਉਦੋਂ ਦਾ, ਤੇਰੀ ਵੇਟ ਕਰ ਰਹੇ ਹਾਂ।
ਲੈ ਸੱਚੀ ਹੈ,
ਆਹ ਦੇਖ ਤੇ ਸਾਹਮਣੇ ਆ, ਖਾਲੀ ਬੈਠੇ ਨਾ,
ਹੋਰ
ਅੰਦਰ ਬੈਠਦੇ ਆ ਫਿਰ ਆਪਾਂ,
ਅੰਦਰ ਜਗ੍ਹਾ ਨਹੀਂ, ਤਾਂ ਹੀ ਤਾਂ ਬੈਠੇ ਆ।
ਅੰਦਰ ਜਗ੍ਹਾ ਹੀ ਨਹੀਂ ਹੈਗੀ।
ਕਰਾਉਂਦੇ ਆ ਖਾਲੀ, ਕੋਈ ਨਾ
ਹੈ
You know ਵੀਰੇ, ਹਾਈ ਕੁਆਲ ਹਾਈ ਕੁਆਲਿਟੀ ਕੈਫੇਜ਼, ਅਸੀਂ ਹਾਈ ਕੁਆਲਿਟੀ ਕੈਫੇਜ਼ ਦੇ ਵਿੱਚ ਬੈਠਦੇ ਹਾਂ।
ਕਰਾਉਂਦੇ ਆ ਖਾਲੀ। ਲਗਜ਼ਰੀ
ਲਗਜ਼ਰੀ ਇੱਕੋ ਹੀ ਤਾਂ ਹੈਗਾ ਸੰਗਰੂਰ ਚ ਚੱਜ ਦਾ।
ਸੋਹਣਾ ਬਣਿਆ ਫਿਰਦਾ।
ਓਏ ਬੋਲਿਓ, ਆਪਣਾ ਫੋਨ ਦਿਓ।
ਹਾਂ ਹੈ, ਕੇਸਰ ਵਾਲੀ ਚਾਹ।
ਕਿਹੜੀ ਪੀਓਗੇ? ਕਿਹੜੀ ਪੀਓਗੇ ਤੁਸੀਂ? ਕਿਹੜੀ ਪੀਓਗੇ?
ਮੈਂ ਗੁੜ ਵਾਲੀ।
ਹਾਂ, ਤੁਸੀਂ ਕਿਹੜੀ ਪੀਓਗੇ?
ਮੈਂ ਤਾਂ ਕਾਫੀ ਪੀਊਂਗਾ।
ਤੁਸੀਂ ਕਿਹੜੀ ਪੀਓਗੇ?
ਹੁਣ ਤਾਂ ਪੀ ਗਿਆ ਮੈਂ।
ਇੰਪੀਰੀਅਲ? ਇੰਪੀਰੀਅਲ ਚਾਹ,
ਲੈ ਬਣਾ ਦੇ ਬਰੋਬਰ।
ਇਹ ਵੀਰੇ,
ਇੰਪੀਰੀਅਲ ਚਾਹ ਪੀਣਗੇ।
ਹੈ ਇੱਕ ਤਾਂ ਇੱਕ
ਨਹੀਂ ਬਣਾ ਲਾ,
ਉਹ ਬਾਈ ਨੂੰ ਕਨਫਿਊਜ਼ ਨਾ ਕਰੋ ਯਾਰ।
ਕਾਫੀ ਤੇ ਦੋ ਕੇਸਰ ਵਾਲੀਆਂ ਚਾਹਾਂ
ਨਹੀਂ
ਹੈਂ ਹਾਂ ਹਾਂ,
ਤੇ ਦੋ ਚੂਰੀਆਂ।
ਕੇਸਰ ਪੀਊਂਗਾ ਮੀਡੀਅਮ।
ਤੂੰ ਵੀ ਕੇਸਰ, ਤਿੰਨ ਮੀਡੀਅਮ ਕੇਸਰ, ਚਾਰ ਚਾਰ ਕੇਸਰ ਹੋ ਗਏ, ਇੱਕ ਕਾਫੀ ਤੇ ਖਾਣ ਨੂੰ ਕੀ ਨਾਲ ਮੰਗਾਉਣਾ?
ਹਾਂ, ਕੇਸਰ, ਚਾਰ ਕੇਸਰ ਮੀਡੀਅਮ,
ਚੂਰੀ ਵੀਰੇ, ਚੂਰੀ
ਚੂਰੀ ਤਾਂ ਦੋਨਾਂ ਦੀ ਹੈ ਨਾ।
ਦੋ ਚੂਰੀਏ ਤੇ ਇੱਕ ਗ੍ਰਿਲਡ ਸੈਂਡਵਿਚ।
ਆ। ਜੇ ਚਾय ਚੂਰੀ ਆ ਕੇ ਚੂਰੀ ਨਹੀਂ ਖਾਧੀ ਤਾਂ ਫਿਰ ਆਪਾਂ ਚੂਰੀ ਕਿਵੇਂ ਖਾਵਾਂ?
ਪਨੀਰ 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 ਵਾਲਾ ਲਿਆ ਦਿਓ, ਜਿਹੜਾ ਵੀ ਆ, ਜਿਹੜਾ ਵੀ ਆ ਪਨੀਰ ਵਾਲਾ ਮੈਨੂੰ ਲੱਗਦਾ ਉਹਦੇ
ਮੈਂ ਦੋ ਚੂਰੀਆਂ ਕਰਾ
ਤੈਨੂੰ ਕੈਮਰਾਮੈਨ ਬਣਾਤਾ
ਟਕਾ ਟਕਾ ਮੈਨੂੰ ਲੱਗਦਾ, ਪਨੀਰ ਟਕਾ ਟਕਾ।
ਨਾਲ ਆਪਣਾ ਦੂਜਾ ਕੀ ਆ ਉਹ ਫਰਾਈਜ਼ ਨਾਰਮਲ
ਨਾਰਮਲ ਪੈਰੀ ਪੈਰੀ ਕਰ ਦਿਓ ਫਰਾਈਜ਼।
ਤੇਰੀ।
ਹਾਂ ਬਸ
ਜਿਹੜੇ ਆ ਤੱਤੇ ਜੇ ਕਰਕੇ ਖਾਣਾ ਹੁੰਦਾ ਉਹ ਤੂੰ।
ਹਾਂ, ਤੇ ਫਰਾਈਜ਼ ਦੋ ਦੋ ਚੂਰੀਆਂ
ਬੁਲਾਵਾ, ਉਧਰ ਵੀ ਬੁਲਾ ਰਹੇ ਨੇ। ਕਾਪੀ ਲੈ ਕੇ ਆਇਆ ਕਰ, ਉਧਰ ਸੁਣੇਗਾ ਹੁਣ ਇੱਧਰ ਉਲਝ ਜਾਏਗਾ।
ਪਨੀਰ ਟਕਾ।
ਕੋਈ
ਲਓ ਜੀ, ਇਹ ਮੁੰਡੇ ਨੇ ਵੀ ਆਪਣਾ ਵਲੌਗਿੰਗ ਚੈਨਲ ਸ਼ੁਰੂ ਕੀਤਾ। ਕਰਕੇ ਦਿਖਾਈਏ, ਸਟਾਰਟਿੰਗ ਕਰੀ, ਕਿਵੇਂ ਕਰੇਗਾ ਚੈਨਲ ਦੀ?
ਕੱਢ ਜੋ ਉਹ ਪਾਣੀ ਲੈ।
ਕਰ ਕਰ ਦੱਸ,
ਜਿਵੇਂ ਜਿਵੇਂ ਕਮਲ ਕੂਕ ਮਾਰਨੀ ਨਹੀਂ ਸਿੱਖ ਸਕਦਾ, ਉਵੇਂ ਐ ਨਹੀਂ ਕਹਿਣਾ ਸਿੱਖ ਸਕਦਾ
ਕਰੀ ਕਰੀ।
ਹਾਂ ਨਹੀਂ, ਐਵੇਂ ਨਹੀਂ ਕੁਝ,
welcome to my subscriber channel.
ਐਵੇਂ ਨਹੀਂ ਕਰਨਾ ਹੈਗਾ।
ਉਹ ਨਹੀਂ ਨਹੀਂ, ਐਵੇਂ ਨਹੀਂ ਕਰਨਾ।
Subsidy ਕਰ ਦੇ ਇਹਨੂੰ।
Hello channel, welcome to my guys, ਐਵੇਂ ਹੁੰਦਾ ਹੈ ਨਾ।
ਲੈ
ਹਾਂ,
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਜਮਾ ਸਹੀ ਹੈ।
ਠੀਕ ਹੈਗਾ। ਕਮਲ ਨੂੰ ਕਿਹਾ ਕੂਕ ਮਾਰ ਕੇ ਦਿਖਾ ਦੇ, ਕਮਲ ਤੋਂ ਕੂਕ ਹੀ ਨਹੀਂ ਮਾਰਦੇ। ਐ ਬਹਿ ਕੇ ਮਾਰਦੇ ਊ ਊ ਐ ਕਰੀ ਜਾਣਾ।
ਨਹੀਂ, ਤੂੰ ਸਿਰਫ ਪਤਾ ਕੀ ਕਹਿਣਾ? ਤੂੰ ਕਹਿਣਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Alvy Chahal, ਜਿਵੇਂ ਮੈਂ ਕਹਿਣਾ ਹੁੰਦਾ ਤੇ ਕਹਿ ਲੈ, ਇਹੀ ਤਾਂ ਕਹਿਣਾ ਹੁੰਦਾ।
ਸਤਿ ਸ੍ਰੀ ਅਕਾਲ ਦਾ ਕਹਿਣਾ ਹੀ ਨਹੀਂ ਯਾਰ, ਜਮੀ ਨਹੀਂ ਕਹਿਣਾ
ਹੁਣ welcome ਤਾਂ ਕਰੇ,
ਇਹ ਤਾਂ ਸਰਸੇ ਵਾਲੇ
ਹੈਗਾ ਕਿਸੇ ਨੂੰ,
welcome ਤਾਂ ਕਰੇਗਾ।
ਨੇ, ਸਰਸੇ ਵਾਲੇ ਨੇ ਤਾਂ
Welcome ਕਰਨਾ ਬਸ।
ਹਾਂ, ਤੇ ਗੁੱਡ ਮਾਰਨਿੰਗ ਕਹਿ ਦਿਆ ਕਰ।
ਧੰਨ ਉਹ ਨਹੀਂ, ਚੁੱਪ ਕਰ, ਇੱਥੇ ਉਹ ਗੱਲਾਂ ਹੋ ਜਾਣਗੀਆਂ।
ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਕਹਿ ਦਿਆ ਕਰ, ਗੁੱਡ ਮਾਰਨਿੰਗ।
ਇਹਦੇ ਲੋਕਟ ਪਾਇਆ ਹੋਇਆ ਹੈਗਾ, ਬੋਲੀ ਜਾਂਦਾਗਾ।
ਥੱਲੇ।
ਦਿਖਾ ਦੇ ਲੋਕਟ ਇਹਨੂੰ ਕੱਢ ਕੇ।
ਉਹ ਨਹੀਂ, good good morning, good morning ਕਹਿ ਦਿਆ ਕਰ, ਗੁੱਡ ਮਾਰਨਿੰਗ ਸਾਰਿਆਂ ਨੂੰ।
ਗੁੱਡ ਮਾਰਨਿੰਗ ਜੀ।
ਲੈ ਇੱਕ ਤਾਂ ਸਿੱਖਦਾ ਨਹੀਂ ਯਾਰ ਇਹ, ਫਿਰ ਕਹਿੰਦਾ ਸਿਖਾਉਂਦੇ ਨਹੀਂ ਮੈਨੂੰ।
ਸਿੱਖਣਾ ਪੈਂਦਾ, ਕਲਾਸਾਂ ਦਿਓ ਤੁਸੀਂ ਮੈਨੂੰ।
ਉਹ ਨਹੀਂ,
ਕਲਾਸਾਂ ਦੇ ਇਹਨੇ ਉੱਥੇ ਨੀ ਲਾਈਆਂ ਜਦੋਂ ਸਿੱਖਣ ਗਿਆ ਸੀ।
ਮਹੀਨੇ ਚ ਮੁੜਿਆ।
ਐਡੀਟਿੰਗ ਐਡੀਟਿੰਗ ਸਿੱਖਣ ਲੱਗ ਗਿਆ ਇਹ ਉਹਨਾਂ ਦੇ ਡਿਜੀਟਲ ਪੇਂਟਿੰਗ ਵਾਲਿਆਂ ਦੇ, ਮਤਲਬ ਮਹੀਨੇ ਦੀ ਮਹੀਨੇ ਦੀ ਕਲਾਸ ਸੀ, ਉਦੋਂ ਦਸ ਦਿਨ ਗਿਆ ਹੋਊਗਾ, ਪੰਦਰਾਂ ਦਿਨ ਤਾਂ ਉਰੇ ਸੀਗਾ।
ਹਾਂ
ਓਏ ਗਿਆਗਾ ਇੱਥੇ ਲੜਾਈ ਕਰਾ ਦੇਗਾ ਕਿਸੇ ਨੇ ਦੇਖ ਲਿਆ, ਤੂੰ ਚੁੱਪ ਕਰ ਜਾ।
ਕਿੰਨੇ ਗਿਆ?
ਗਿਆਗਾ ਮੇਰੇ ਅਟੈਂਡੈਂਸ ਹੈਗੀ ਮੇਰੇ ਕੋਲੇ। ਨਹੀਂ ਗਿਆ।
ਸਾਲਾ ਖਾ ਖਾ ਕੇ ਖਾ ਕੇ ਲਾਂਡਰ ਤੋਂ ਬਿਰਿਆਨੀ ਮੁੜਿਆ ਆਉਂਦਾ ਸੀ ਘਰੇ।
ਪੜ੍ਹਾਈ 'ਚ ਤਾਂ ਚੱਲ ਬੰਕ ਮਾਰਦੇ ਸੀ, ਸਕਿੱਲ ਸਿੱਖਣ 'ਚ ਵੀ ਬੰਕ
ਮੈਂ
ਕਿੱਲ ਸਿੱਖਣ ਵੀ ਬੰਕ
ਮਾਰਦੇ।
ਪੜ੍ਹਾਈ 'ਚ ਕਦੇ ਬੰਕ ਨਹੀਂ ਮਾਰਿਆ, ਸਕਿੱਲ ਸਿੱਖਣ 'ਚ ਬੰਕ
ਮਾਰਦੇ।
ਨਹੀਂ ਤੇ ਹੁਣ ਪ੍ਰੀਮੀਅਮ ਪ੍ਰੋ ਸਿੱਖ ਗਿਆ, ਪ੍ਰੀਮੀਅਮ ਪ੍ਰੋ
ਮਾਰਿਆ ਮੈਂ। ਹੈ
ਲੈ ਵੀ ਕਹਿੰਦੇ
ਸਿੱਖ ਗਿਆ।
ਹਾਂ ਹਾਂ,
ਅੱਛਾ
ਸੈਂਡਵਿਚ ਆ ਗਿਆ ਵੀਰਾ,
ਮੈਂ ਪੋਡਕਾਸਟ ਐਡਿਟ ਕੀਤੇ ਹੈਗੇ ਦੋ ਤਿੰਨ।
ਲੈ ਵੀ ਆਰਡਰ ਆਰਡਰ ਆ ਗਿਆ ਆਪਣਾ ਆਰਡਰ।
ਆ ਗਿਆ ਆ ਗਿਆ
ਪਰਸੋਂ ਕੀਤਾ ਸੀ ਮੈਂ।
ਇਹ ਇਹ ਪਰ ਆਪਣਾ ਹੈ ਹੀ ਨਹੀਂ ਗਾ, ਇਹ ਇਹਨਾਂ ਦਾ ਆਰਡਰ ਹੈ।
ਆਰਡਰ ਆ ਗਿਆ ਕਹਿੰਦੇ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ
ਇਹ ਇਹਨਾਂ ਦਾ ਹੈ।
ਮੈਂ ਤੁਹਾਡੇ ਵਾਲੇ ਚੋਂ ਕੱਟ ਲੂੰਗਾ, ਠੀਕ ਆ, ਆਪਣੇ ਸ਼ਾਰਟਸ।
ਧੰਨਵਾਦ। ਆੜੀ ਕੰਧ ਕੱਢੀ ਹੋਈ ਇੱਧਰ ਪਾਕਿਸਤਾਨ ਤੇ ਪ- ਪੰਜਾਬ ਦੀ, ਸਾਡੇ ਸੈਂਡਵਿਚ ਨੇ ਤੁਹਾਡੇ ਹੋਣੇ ਚੂ- ਚੂਰੀ
ਉਹ ਹੈਲੋ, what is this? ਨਹੀਂ ਨਹੀਂ ਮੈਂ ਨਹੀਂ ਖਾ ਰਿਹਾ ਇਹ, ਮੈਂ ਨਹੀਂ ਖਾ ਰਿਹਾ।
ਇਹਨਾਂ ਦੇ ਵਿੱਚ ਨਾ ਡਿਫੈਕਟਿਵ ਕਈ ਵਾਰੀ ਬ੍ਰੈਡ ਆ ਜਾਂਦਾ ਹੁੰਦਾਗਾ। ਨਹੀਂ ਵੀਰੇ, ਲਾਲੀ ਵੀਰੇ, ਪਤਾ ਕੀ, ਚਾਰ ਦੇ ਦੇ ਇਹਨਾਂ ਨੇ, ਪਤਾ ਹੋਣਾ ਚਾਹੀਦਾ ਵੀ ਪੰਜ ਪੰਜ ਜਾਣੇ ਆ। ਇਹਨਾਂ ਲਈ ਵੀ ਨਾ ਇੱਕ ਬ੍ਰੈਡ ਆਉਂਦਾ ਹੁੰਦਾ, ਉਹ ਡਿਫੈਕਟਿਵ ਹੁੰਦਾ, ਉਹ 'ਚ ਪੰਜ ਪੀਸ ਹੋ ਜਾਂਦੇ।
ਪੰਜ ਜਾਣੇ।
ਇਹਨਾਂ ਨੇ ਉਹ ਦੇਣਾ ਸੀਗਾ, ਗਲਤ ਦੇਤਾ।
ਮੈਂ ਕਹਿ ਦੇਣਾ ਹਰਮਨ ਆਉਂਦਾ, ਹਰਮਨ ਨੂੰ ਕਹਿ ਦੇ।
ਡਿਫੈਕਟਿਵ ਹੁੰਦਾ, ਡਿਫੈਕਟਿਵ ਹੁੰਦਾ।
ਡਿਫੈਕਟਿਵ ਹੁੰਦਾਗਾ ਉਹ, ਉਹ ਲੰਗੜਾ ਆਉਂਦਾ ਥੋੜਾ ਜਿਹਾ।
ਇਹ ਕਿਹੜਾ ਉੱਪਰ ਇੱਕ ਇੱਕ ਬ੍ਰੈਡ ਉੱਪਰ ਹੁੰਦਾ, ਇੱਕ ਥੱਲੇ ਹੁੰਦਾ, ਉਹ ਵਾਲਾ ਬ੍ਰੈਡ
ਅੱਛਾ ਹਾਂ
ਇਹ ਹੋਰ ਇਹ ਸਫਲ ਬੇਕਸ ਦਾ ਸਟੂਡੈਂਟ ਬੋਲ ਰਿਹਾ ਹੈ।
ਹਾਂ। ਓਏ ਮੈਦਾ ਘੱਟ ਖਾਇਆ ਕਰੋ। ਹੈਲੋ ਹੈਲੋ ਆੜੀ
ਓਹੋ,
ਹੈ।
ਸ਼ਿਕਾਇਤ ਆਈ ਆਪਣੀ, ਮੈਦਾ ਘੱਟ ਖਾਇਆ ਕਰੋ।
ਮੈਂ ਤੁਹਾਨੂੰ ਦੱਸਦਾ, ਮੈਂ ਲਾਲੀ ਵੀਰੇ
ਮੈਂ ਤਾਂ ਨਹੀਂ
ਹਾਂ
ਚੰਨੀ ਵਾਂਗੂ ਮੈਂ ਕੁਕਿੰਗ ਨਾਲ ਬੇਕਿੰਗ ਵੀ ਕਰਦਾ
ਇਹਦੇ ਆਟੇ ਵਾਲੇ।
ਬ੍ਰੈਡ ਨੇ
ਰਿਹਾਗਾ। ਮੈਂ ਕੇਕ ਵੀ ਬਹੁਤ ਬਣਾਏ ਆਗੇ।
ਮੈਂ ਨਹੀਂ ਖਾ ਰਿਹਾ ਚੰਗਾ, ਮੈਂ ਮੈਂ ਨਹੀਂ ਖਾ ਰਿਹਾ ਚੰਗਾ।
ਖਾ ਰਿਹਾ ਵੀਰਾ, ਵੀਰਾ ਖਾ ਰਿਹਾ। ਮੈਂ ਮੈਂ ਕਰਦਾ, ਮੈਂ ਦਿਖਾਉਣਾ ਵੀਰਾ ਖਾਊਗਾ।
ਨਹੀਂ ਮੈਂ ਕਿਤੇ ਖਾ ਰਿਹਾ, ਮੈਂ ਕਿਤੇ ਖਾ ਰਿਹਾ, ਦੇਖ ਖਾਲੀ ਬੈਠਾ।
ਮੈਂ ਮੇਰੇ ਬਲੌਗ 'ਚ ਦੇਖਿਓ, ਮੈਂ ਪਾਉਂਗਾ ਲਿੰਕ, ਮੈਂ ਥੱਲੇ ਲਿੰਕ ਲਿੰਕੋ ਲਿੰਕ ਹੀ ਹੋਊਗਾ,
ਇਧਰਲੇ ਚ ਦੇਖ ਲਓ।
ਦੇਸੀ ਘਿਓ ਦੀ ਚੂਰੀ ਆਰਡਰ ਕੀਤੀ ਹੈ ਜੀ ਅਸੀਂ ਚਾਹ ਨਾਲ।
ਦੇਖਿਓ। ਜਿਵੇਂ ਮੈਨੂੰ ਕਾਫੀ ਸ਼ਾਪ ਤੇ ਬੈਨ ਕਰਤਾ ਉਹਨੇ, ਗੋਲਡੀ ਨੇ, ਕਹਿੰਦਾ ਤੂੰ ਨਹੀਂ ਆਉਣਾ ਉਰੇ। ਉਹਨੇ ਇੱਕ ਦਿਨ ਵੀਡੀਓ ਪਾਈ, ਕਹਿੰਦਾ ਅੰਕਲ ਜੀ, ਅੰਕਲ ਜੀ ਨਾ ਕਿਹਾ ਕਰੋ ਕੋਈ। ਮੈਂ ਉਹਨੂੰ ਕਿਹਾ, ਮੈਂ ਉਹਨੂੰ ਕਮੈਂਟ ਕੀਤਾ, ਮੈਂ ਕਿਹਾ ਹੁਣ ਤਾਂ ਤੈਨੇ ਉਮਰ ਦੱਸਤੀ, ਮੈਂ ਕਿਹਾ ਹੁਣ ਤਾਂ ਅਸੀਂ ਅੰਕਲ ਜੀ ਹੀ ਕਿਹਾ ਕਰਾਂਗੇ, ਮੈਂ ਹੁਣ ਤੈਨੂੰ ਵੀਰਾ ਕਹਿੰਦੇ ਸੀਗੇ, ਮੈਂ ਕਿਹਾ ਹੁਣ ਅੰਕਲ ਜੀ। ਉਹਨੇ ਕਹਿੰਦਾ ਕਹਿੰਦਾ ਇਹਨੂੰ ਬੈਨ ਕਰਤਾ।
ਉਹ ਠੰਡੇ ਹੋ ਜਾਣਗੇ, ਖਾ ਲਓ ਖਾ ਲਓ।
ਛੱਡੋ ਛੱਡੋ, ਖਾਓ। ਆਏ ਲਾਲੀ ਵੀਰੇ, ਤੁਹਾਨੂੰ ਨਹੀਂ, ਤੁਹਾਨੂੰ ਦੇਣਾ ਪਹਿਲਾਂ।
ਨਾ ਨਾ ਮੈਂ ਨਹੀਂ ਖਾਂਦਾ, ਨਾ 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 ਮੈਂ ਮੈਂ ਖਾਣਾ ਹੀ ਨਹੀਂ ਵੀਰੇ।
ਉਹ
ਕੋਈ ਖਾ ਲਓ।
ਉਹ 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 ਨਹੀਂ, ਉਹ ਨਹੀਂ, ਮੈਂ ਨਹੀਂ
ਨਹੀਂ ਨਹੀਂ ਮੈਂ ਮੈਂ ਖਾਣਾ ਨਹੀਂ, ਨਹੀਂ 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 ਤੂੰ ਇਹ ਤੇਰਾ ਆਰਡਰ ਹੈ।
ਚੱਲ ਕੈਮਰਾ ਬੰਦ ਕਰਕੇ ਖਾਓ।
ਭਾਬੀ ਨੂੰ, ਮੈਂ ਨਹੀਂ ਦੱਸਦਾ ਭਾਬੀ ਨੂੰ, ਬਾਅਦ ਚ ਖਾਓਗੇ ਵੀਰੇ।
ਚੱਲ ਜੈਮ ਕੈਮਰਾ ਬੰਦ ਕਰ ਲੈਂਦੇ।
ਕੈਮਰਾ ਬੰਦ ਕਰ।
ਕੋਈ ਮਿੱਤਰੋ ਆਪਣਾ ਖਾਣਾ ਆ ਗਿਆ, ਆਪਾਂ ਤਾਂ ਆਹ ਹੀ ਪੀਣੀ ਆ ਬਸ ਚਾਹ, ਤੇ ਥੋੜੀ ਜਿਹੀ ਖਾ ਲਾਂਗੇ ਚੂਰੀ। ਇਹ ਤਾਂ ਐਵੇਂ ਬਦਨਾਮ ਕਰੀ ਜਾਂਦੇ ਨੇ ਮੈਨੂੰ ਵੀ ਮੈਂ ਬ੍ਰੈਡ ਖਾਧੇ ਨੇ ਜਾਂ ਕੁਛ ਖਾਧਾ। ਆ ਵੀ ਗਵਾਹ ਬੈਠਾ ਬੰਦਾ, ਇਹਨੇ ਵੀ ਚੂਰੀ ਮੰਗਵਾਈ ਆ, ਇਹ ਵੀ ਸਿਆਣਾ। ਉਹ ਤਾਂ ਚੱਲ ਖਾਂਦਾ ਹੀ ਕੁਛ ਨਹੀਂ। ਆਹ ਦੇਖ, ਆਹ ਖਾ ਕੇ ਚਾਰ ਪੰਜ ਬ੍ਰੈਡ ਕਹਿੰਦਾ ਮੈਂ ਜਿੰਮ ਲਾਉਣਾ। ਜਿੰਮ ਪਤਾ ਕਿਹਦੇ ਨਾਲ ਲਾਉਣਾ ਇਹ? ਆਹ ਇਹਦੇ ਨਾਲ।
ਮੈਂ ਨਹੀਂ ਲਾਉਂਦਾ ਹੈਗਾ, ਮੇਰੇ ਨਾਲ ਨਹੀਂ ਜਿੰਮ ਲਾਉਂਦਾ, ਮੈਂ ਤਾਂ ਕੱਲ ਤੋਂ ਜਾਊਂਗਾ।
ਅਸਲੀ ਜਿੰਮ ਵਾਲਾ ਮੁੰਡਾ ਇਹ ਹੈ ਜਿਹੜਾ ਇਹ ਇੰਨਾ ਧਿਆਨ ਰੱਖਦਾ, ਪਰ ਇਹ ਤਾਂ ਬਸ ਖਤਮ ਹੈ ਕਹਾਣੀ ਇਹਨਾਂ ਦੀ ਤਾਂ। ਰੋਜ਼ ਤੁਸੀਂ ਦੇਖ ਹੀ ਰਹੇ ਹੋ ਮੇਰੇ ਵਲੋਗਾਂ 'ਚ ਵੀ ਕਿੰਨੇ ਪੀਜੇ ਕਿੰਨੇ ਬਰਗਰ ਖਾਂਦਾ ਇਹ। ਵਲੋਗ ਤਾਂ ਬਹਾਨਾ ਹੈ, ਖਾਣਾ ਤਾਂ ਇਹੀ ਹੁੰਦਾ ਇਹਨੇ।
ਹਾਂ, ਲੋਕ ਤਾਂ ਬਹਾਨਾ।
ਹਾਂ ਲਓ ਵੀ ਆ ਗਈ ਆਪਣੀ ਕੇਸਰ ਵਾਲੀ ਚਾਹ ਤੇ ਆ ਗਈ ਦੇਸੀ ਘਿਓ ਦੀ ਚੂਰੀ।
ਹੈਰੀ ਨੂੰ ਤਾਂ ਕਾਫੀ ਆਊਗੀ ਫਿਰ ਹਨਾ।
ਓਕੇ ਓਕੇ ਓਕੇ
ਆਹ ਦੇਖ ਲਓ, ਰਿਚ ਟਾਈਪ
ਤੈਨੂੰ
ਓਕੇ।
ਫੀਲਿੰਗਾਂ ਲੈਂਦਾ ਇਹ, ਕੌਫੀ ਤੋਂ ਥੱਲੇ ਗੱਲ ਹੀ ਨਹੀਂ ਕਰਦਾ।
ਭੇਜਿਆ ਦੀ ਮੈਂ ਆਈਪ੍ਰੀਤ ਦੀ ਬਣਾ ਰਿਹਾ ਸੀ ਹੁਣ।
ਆਈ ਪ੍ਰੀਤ ਦੇ ਬਣਾ ਰਿਹਾ ਸੀਗਾ, ਮੈਂ
ਤੈਨੂੰ ਭੇਜਿਆ ਤਾਂ ਹੈਗਾ ਸੀ ਮੈਂ।
ਓਏ ਹੈਲੋ,
ਅੱਛਾ,
ਮੂੰਹ ਨਹੀਂ ਦੇਖਿਆ।
ਓ ਹੈਲੋ, ਬ੍ਰੈਡ ਵੀ ਖਾ ਲੈ ਤੂੰ, ਹੁਣ ਚੂਰੀ ਵਾਲੇ ਪਾਸੇ ਆ ਗਿਆ।
ਕਿਹੜੀ ਚ?
ਤੁਸੀਂ ਖਾਇਆ ਇੱਕ ਸੈਂਡਵਿਚ।
ਅੱਛਾ ਉਹਨਾਂ
ਮੈਂ ਕਦੋਂ ਖਾਧਾ?
ਝੂਠ ਬੋਲੀ ਜਾਂਦੇ ਦੇਖੋ ਸਰੇਆਮ, ਲੈ ਖਾ ਕੇ ਖਾਦਾ ਸੀ।
ਖਾਧਾ ਮੈਂ ਦੱਸੀ।
ਨਾ ਦੱਸੋ ਜੀ।
ਓਏ ਆ ਵੀ ਮੁੱਕਰ ਗਿਆ ਓਏ।
ਝੂਠ ਬੋਲੇ ਨੇ ਤੁਸੀਂ, ਪਾ ਕੇ ਕਰ ਦਵੇ, ਪਾ ਕੇ ਕਰ ਜੀਐਫਐਕਸ ਮੈਂ।
ਮੈਨੂੰ ਕੈਮਰਾ ਬੰਦ ਕਰਨਾ ਪੈਣਾ ਯਾਰ। ਤੁਰ ਲੈ ਹੁਣ।
ਜਾਣਾ ਨਹੀਂ ਹੈਗਾ ਹੁਣ, ਇੱਥੇ ਹੀ ਰਹਿਣਾ।
YouTube ਤੇ G F X mental ਦਾ ਭਰ ਲਈ, ਉਹਦੇ ਵਿੱਚ ਸਾਰੇ ਉਹਨੇ ਸਾਰੇ ਫੋਟੋ ਵਾਲੀ ਪਾਏ ਹੋਏ ਨੇ ਦੋ ਦੋ ਵਾਰੀ।
ਰੋਟੀ ਵੀ ਇੱਥੇ ਆਰਡਰ ਕਰ ਲੈਂਦੇ ਆ ਫਿਰ ਘਰੋਂ, ਨਾਲ ਜੁੱਤੀਆਂ ਆਉਣਗੀਆਂ ਕੋਰੀਅਰ।
ਮੈਂ ਵੱਡੇ ਤੋਂ ਵੱਡੇ ਉਹਦੇ ਮਤਲਬ ਐਡੀਟਰ ਇਹਦੇ ਨਾਲ ਜਾਂਦਾ ਰਿਹਾ ਮੈਂ ਪੁੱਛਿਆ ਬੰਦਿਆਂ ਨੂੰ, ਉਹ ਕਹਿੰਦਾ ਗੁਰੂ ਜੀ YouTube ਤੇ G F X mental, ਕਿੰਨੇ ਜਣੇ ਨੇ ਉਹਨਾਂ ਦਾ ਨਾਮ ਲੈਤਾ ਗਾ।
Sunny ਨੂੰ ਅੱਗੇ ਕਰਦੇ ਬਿੱਲ ਦੇ ਕੇ ਆਉਣਾ। ਚਲੋ ਚਲੀਏ। ਹਾਂ, ਉੱਠੋ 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 ਉੱਠੋ, ਚਲੋ ਬਈ ਉੱਠੋ ਉੱਠੋ। ਪਹੁੰਚ ਗਏ ਆ ਜੀ ਘਰ। ਕੀ ਲੈ ਲਿਆ? ਅਨਮੋਲ ਕਵੱਤਰਾ। ਤੇ ਮੰਮੀ ਵੇਖ ਰਿਹਾ ਅਨਮੋਲ ਕਵੱਤਰਾ, ਤੇ ਨਾਲ ਨਾਲ ਤੁਹਾਨੂੰ ਦੱਸਦਾ ਕੀ ਕਰ ਰਹੀ। ਗਜਰੇਲੇ ਦੀ ਤਿਆਰੀ। ਗਜਰੇਲੇ, ਗਾਜਰ ਪਾਕ ਕਿਹੜਾ ਹੁੰਦਾ ਤੇ ਗਜਰੇਲਾ ਕਿਹੜਾ ਹੁੰਦਾ? ਗਾਜਰ ਪਾਕ ਬਰਫੀ ਹੁੰਦੀ ਹੈ ਨਾ ਮੈਨੂੰ ਲੱਗਦਾ। ਗਜਰੇਲੇ ਦੀ ਤਿਆਰੀ ਹੋ ਰਹੀ ਹੈ ਜੀ। ਕੱਲ ਨੂੰ ਦਿਖਾਵਾਂਗੇ ਤੁਹਾਨੂੰ ਗਜਰੇਲਾ। ਕੱਲ ਨੂੰ ਬਣਾਉਣਾ, ਜੇ ਸਮਾਨ ਆ ਗਿਆ ਤੇ ਕੱਲ ਨੂੰ ਬਣਾ ਲਾਂਗੇ। ਕਿਹੜਾ ਕੱਲ ਨੂੰ ਦਿਖਾਵਾਂਗੇ ਤੁਹਾਨੂੰ ਗਜਰੇਲਾ ਬਣਦਾ, ਤੇ ਕੱਲ ਨੂੰ ਆਪਾਂ ਕਰਾਉਣੀ ਇੱਕ ਗੱਡੀ ਦੀ ਸਰਵਿਸ, ਉਹ ਵੀ ਤੁਹਾਨੂੰ ਦਿਖਾਵਾਂਗੇ। ਜੁੜੇ ਰਹੋ ਸਾਡੇ ਵਲੋਗਾਂ ਦੇ ਨਾਲ, ਤੇ ਅੱਜ ਦੇ ਵਲੋਗ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ। ਮਿਲਦੇ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ, ਬਾਏ ਬਾਏ।
I'm only human.